ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਵਡਹੰਸ ਮਹੱਲਾ ਪੰਜਵਾਂ, ਛੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਿਲ ਲੱਧਾ ਜੀ ਰਾਮ ਪਿਆਰਾ ਰਾਮ। ਇਹੋ ਤਨ ਮਨ ਦਿੱਤੜਾ ਵਾਰੋ ਵਾਰਾ ਰਾਮ। ਗੁਰ ਮਿਲ ਲੱਧਾ ਜੀ ਰਾਮ ਪਿਆਰਾ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਪਾਰ ਕਿਰਪਾ ਕਰ ਰਹੇ ਨੇ। ਗੁਰਦੁਆਰਾ ਗੁਰੂ ਨਾਨਕ ਦੇਵ ਜੀ Damdami Taksal ਸੀਮਾਧਾਰੀ Greece, ਤਿਨਾਂ ਪਾਵਨ ਸਥਾਨਾਂ ਤੋਂ ਵਡਹੰਸ ਰਾਗ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਮੁੱਖ ਵਾਕ ਦੀ ਬਖਸ਼ਿਸ਼ ਕਰ ਰਹੇ ਨੇ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ ਹਨ, ਬਾਬਾ ਬੁੱਢਾ ਸਾਹਿਬ ਜੀ ਔਰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਤੁਹਾਡੇ ਉੱਤੇ ਸਭ ਤੋਂ ਵੱਡੀ ਕਿਹੜੀ ਬਖਸ਼ਿਸ਼ ਕੀਤੀ ਹੈ ਤੇ ਕਿਵੇਂ ਮਹਾਰਾਜ ਜੀ ਬਖਸ਼ਿਸ਼ ਕੀਤੀ ਹੈ? ਕਿਹੜੀ ਤੁਸੀਂ ਸੇਵਾ ਕੀਤੀ ਜਿਸ ਕਰਕੇ ਇੰਨੀ ਵੱਡੀ ਇਹ ਗੁਰਤਾ ਗੱਦੀ ਵਾਲੀ ਬਖਸ਼ਿਸ਼ ਤੁਹਾਡੇ ਤੇ ਹੋਈ ਹੈ? ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਸਿੱਖਾਂ ਨੂੰ ਨਾਲੇ ਤੇ ਉਪਦੇਸ਼ ਦੇ ਰਹੇ ਨੇ ਸਾਧ ਸੰਗਤ ਜੀ, ਤੇ ਨਾਲੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸੋਝੀ ਦੇ ਰਹੇ ਨੇ ਕਲਯੁਗੀ ਜੀਵਾਂ ਨੂੰ। ਬਾਬਾ ਬੁੱਢਾ ਸਾਹਿਬ ਜੀ ਦੇ ਸਵਾਲ ਦਾ ਜਵਾਬ ਦੇ ਰਹੇ ਨੇ। ਆਓ ਬੜੇ ਪ੍ਰੇਮ ਨਾਲ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਵਡਹੰਸ ਮਹੱਲਾ ਪੰਜਵਾਂ, ਛੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਡਹੰਸ ਰਾਗ ਹੈ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰ ਰਹੇ ਹਨ। ਛੰਤਾਂ ਦੇ ਅੰਦਰ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਛੰਤ ਨਾਉ ਜਸ ਦਾ ਹੁੰਦਾ ਹੈ। ਚੌਥੇ ਘਰ ਸੁਰਤਾਲ ਦੇ ਅੰਦਰ ਕਿਰਪਾ ਕਰ ਰਹੇ ਨੇ। ਇੱਕ ਅਦਵੈਤ ਸਰੂਪ ਪਰਮੇਸ਼ਰ ਓੰਕਾਰ ਸਭ ਦਾ ਪ੍ਰਕਾਸ਼ਕ, ਸਤ ਤ੍ਰਈ ਕਾਲ ਅਬਾਧ ਸਰੂਪ ਗੁਰਨਾਮ ਵੱਡੇ ਦਾ ਪ੍ਰਸਾਦ ਆਨੰਦ ਸਰੂਪ ਹੈ।
ਗੁਰ ਮਿਲਿ ਲਧਾ ਜੀ ਰਾਮ ਪਿਆਰਾ ਰਾਮ। ਮਹਾਰਾਜ ਜੀ ਕਹਿ ਰਹੇ, ਭਾਈ ਗੁਰੂ ਕੇ ਸਿੱਖੋ, ਅਸੀਂ ਗੁਰੂ ਜੀ ਦੇ ਨਾਲ ਜਦੋਂ ਸਾਨੂੰ ਗੁਰੂ ਰਾਮਦਾਸ ਮਹਾਰਾਜ ਜੀ ਲੱਧਾ ਭਾਵ ਪ੍ਰਾਪਤ ਹੋਏ ਹੈ, ਮਿਲੇ ਹੈ, ਉਦੋਂ ਰਾਮ ਪਿਆਰਾ ਰਾਮ, ਗੁਰਾਂ ਦੇ ਨਾਲ ਮਿਲ ਕੇ ਸਾਨੂੰ ਜਿਹੜਾ ਰਾਮ ਪਰਮੇਸ਼ਰ ਪਿਆਰਾ ਨਾ, ਉਹ ਲੱਭ ਗਿਆ ਹੈ। ਜੋ ਰਮਿਆ ਹੋਇਆ ਵਾਹਿਗੁਰੂ ਹੈ, ਉਹ ਸਾਨੂੰ ਗੁਰਾਂ ਦੀ ਬਖਸ਼ਿਸ਼ ਦੇ ਨਾਲ, ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਲੱਭ ਪਿਆ ਹੈ। ਮਹਾਰਾਜ ਜੀ, ਕਿਹੜੀ ਐਸੀ ਚੀਜ਼ ਗੁਰੂ ਰਾਮਦਾਸ ਮਹਾਰਾਜ ਨੂੰ ਤੁਸੀਂ ਦਿੱਤੀ, ਜਿਹਦੇ ਕਰਕੇ ਸਤਿਗੁਰਾਂ ਨੇ ਤੁਹਾਡੇ ਤੇ ਪ੍ਰਸੰਨਤਾ ਕੀਤੀ ਹੈ, ਪਰਮੇਸ਼ਰ ਵਾਹਿਗੁਰੂ ਦੀ ਪ੍ਰਾਪਤੀ ਹੋ ਗਈ? ਤਾਂ ਸਤਿਗੁਰੂ ਜੀ ਕਹਿੰਦੇ, ਇਹੋ ਤਨ ਮਨ ਦਿੱਤੜਾ ਵਾਰ ਵਾਰਾ ਰਾਮ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਆ ਕਿ ਭਾਈ, ਅਸੀਂ ਆਪਣਾ ਤਨ, ਸਰੀਰ ਦਾ ਅਭਿਮਾਨ ਵਾਰੋ ਵਾਰਾ, ਵਾਰ-ਵਾਰ ਦਿੱਤਾ। ਤਨ ਤੇ ਮਨ, ਸਰੀਰ ਦਾ ਔਰ ਮਨ ਦਾ ਅਭਿਮਾਨ ਵਾਰ ਦਿੱਤਾ ਹੈ ਗੁਰੂ ਜੀ ਦੇ ਉੱਤੋਂ। ਮਨ ਦੀ ਮਨੌਤ ਨੂੰ ਵਾਰਨਾ ਕੀਤਾ, ਇੱਕ ਰਸ ਆਪਣਾ ਆਪ ਗੁਰੂ ਤੋਂ ਅਸੀਂ ਕੁਰਬਾਨ ਕਰ ਦਿੱਤਾ। ਆਪਣਾ ਆਪ ਇਹੋ ਤਨ ਵੇਚੀ ਬੈ ਕਰੀ, ਇਹ ਤਨ ਅਸੀਂ ਵੇਚ ਦਿੱਤਾ ਸਤਿਗੁਰੂ ਨੂੰ। ਤਨ ਮਨ ਦਿੱਤਾ ਭਵਜਲ ਜਿੱਤਾ, ਚੂਕੀ ਕਾਣ ਜਮਾਣੀ। ਆਪਣਾ ਸਰੀਰ ਤੇ ਮਨ ਗੁਰੂ ਨੂੰ ਭੇਟ ਕਰ ਦਿੱਤਾ, ਅਰਪਣ ਕਰ ਦਿੱਤਾ, ਜਿਹਦੇ ਕਰਕੇ ਸੰਸਾਰ ਰੂਪੀ ਸਮੁੰਦਰ ਅਸੀਂ ਜਿੱਤ ਲਿਆ, ਤੋਂ ਪਾਰ ਹੋ ਗਏ। ਜਮਾਂ ਦੀ ਜਿਹੜੀ ਕਾਣ ਮੁਹਤਾਜਗੀ ਸੀ ਨਾ, ਕਾਣ ਕਨੌੜ ਸੀ, ਉਹ ਚੂਕੀ ਭਾਵ ਉੱਠ ਗਈ ਹੈ। ਜਾਂ ਜਮਾਣੀ, ਜਮਾਨੇ ਦੀ ਜਿਹੜੀ ਮੁਹਤਾਜਗੀ ਸੀ, ਉਹ ਸਾਰੀ ਹੁਣ ਖਤਮ ਹੋ ਗਈ ਹੈ। ਅਸੀਂ ਇੱਕ ਗੁਰੂ ਦੇ ਹੋ ਕੇ ਰਹਿ ਗਏ ਹਾਂ, ਉਸੇ ਦਾ ਹੁਕਮ ਸਾਡੇ ਤੇ ਚੱਲਦਾ ਹੈ। ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਮਹਾਰਾਜ ਨੂੰ ਇੱਕੋ ਬਚਨ ਕੀਤਾ ਸੀ ਗੁਰੂ ਰਾਮਦਾਸ ਜੀ ਨੇ ਵੀ ਚਾਚਾ ਜਿਹੜਾ ਸੰਹਾਰੀ ਮੱਲ ਆ, ਉਹਦੇ ਤੁਸੀਂ ਪੁੱਤ ਦਾ ਵਿਆਹ ਸੀ ਤੇ ਉੱਤੇ ਜਾਓ ਲਾਹੌਰ, ਤੇ ਜਦੋਂ ਬੁਲਾਵਾਂਗੇ ਉਦੋਂ ਆਇਓ। ਤੇ ਉਹ ਉਡੀਕ ਕਰੀ ਗਏ ਉੱਥੇ ਬਹਿ ਕੇ, ਸ਼ਬਦ ਉਚਾਰਨ ਕੀਤੇ ਮਾਝ ਮਹੱਲਾ ਪੰਜਵਾਂ ਦੇ ਸ਼ਬਦ ਹਜ਼ਾਰੇ ਵਾਲੇ, ਬੜੀ ਵਾਰ ਬੇਨਤੀਆਂ ਕੀਤੀਆਂ। ਗੁਰੂ ਰਾਮਦਾਸ ਜੀ ਨੇ ਸੱਦਾ ਭੇਜਿਆ ਤੇ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਆਏ ਆ। ਇਸ ਪ੍ਰਕਾਰ ਤਨ ਮਨ ਭੇਟਾ ਕੀਤਾ ਹੋਇਆ ਸੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ। ਅੱਗੇ ਕਿਰਪਾ ਕਰਦੇ, ਅਸਥਿਰ ਥੀਆ ਅੰਮ੍ਰਿਤ ਪੀਆ, ਰਹਿਆ ਆਵਣ ਜਾਣੀ। ਕਹਿੰਦੇ ਸਤਿਗੁਰਾਂ ਜੀ ਦੇ ਕੋਲੋਂ ਅਸੀਂ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕੀਤਾ।
ਤੇ ਉਹ ਅਸਥਿਰ ਥੀਆ, ਉਹ ਸਾਡੇ ਹਿਰਦੇ ਵਿੱਚ ਅਸਥਿਰ ਸਥਿਤ ਥੀਆ ਹੋ ਗਿਆ। ਰਹਿਆ ਆਵਣ ਜਾਣੀ, ਹੁਣ ਆਉਣ ਜਾਣ ਵੱਲੋਂ ਅਸੀਂ ਰਹਿ ਗਏ। ਜਿਹੜੇ ਗੁਰਸਿੱਖ ਗੁਰੂ ਕਾ ਅੰਮ੍ਰਿਤ ਛਕ ਲੈਂਦੇ ਔਰ ਨਾਮ ਰੂਪੀ ਅੰਮ੍ਰਿਤ ਆਪਣੇ ਹਿਰਦੇ ਵਿੱਚ ਧਾਰਨ ਕਰ ਲੈਂਦੇ ਹਨ, ਰਹਿਆ ਆਵਣ ਜਾਣੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਉਹਨਾਂ ਦਾ ਸਾਧ ਸੰਗਤ ਜੀ ਆਉਣਾ ਜਾਣਾ ਸੰਸਾਰ ਤੇ ਖਤਮ ਹੋ ਜਾਂਦਾ ਹੈ। ਉਹ ਜੰਮ ਕੇ ਆਉਂਦੇ ਨਹੀਂ, ਮਰ ਕੇ ਜਾਂਦੇ ਨਹੀਂ। ਅਸਥਿਰ ਥੀਆ, ਕਿਉਂਕਿ ਪਰਮੇਸ਼ਰ ਦਾ ਨਾਮ ਉਹਨਾਂ ਦੇ ਹਿਰਦੇ ਵਿੱਚ ਵਸ ਗਿਆ ਹੈ। ਸੋ ਘਰ ਲੱਧਾ ਸਹਿਜ ਸਮੱਧਾ, ਹਰ ਕਾ ਨਾਮ ਆਧਾਰਾ। ਕਹਿੰਦੇ ਉਹ ਆਸਰਾ ਰੂਪ ਪਰਮੇਸ਼ਰ, ਜੋ ਆਧਾਰਾ ਆਸਰਾ ਰੂਪ ਪਰਮੇਸ਼ਰ ਹੈ ਨਾ, ਹਰੀ ਦਾ ਨਾਮ, ਉਹ ਸਰੂਪ ਰੂਪੀ ਘਰ ਸਾਨੂੰ ਨਾਮ ਦੇ ਆਸਰੇ ਦੇ ਨਾਲ ਲੱਧਾ ਕੀ ਲੱਭ ਪਿਆ, ਸਹਿਜੇ ਹੀ ਨਿਰਜਤਨੇ ਹੀ। ਤੇ ਹੁਣ ਅਸੀਂ ਗੁਰੂ ਦੀ ਕਿਰਪਾ ਦੇ ਨਾਲ, ਉਸੇ ਨਾਮ ਦੀ ਕਿਰਪਾ ਦੇ ਨਾਲ ਪਰਮੇਸ਼ਰ ਦੇ ਅਭੇਦ ਰੂਪੀ ਨਿਸ਼ਚੈ ਰੂਪੀ ਕੰਠ ਦੇ ਨਾਲ ਸਮਾ ਗਏ ਹਾਂ। ਸਮੱਧਾ ਭਾਵ ਸਮਾ ਗਏ ਹਾਂ। ਜਾਂ ਸਮੱਧਾ ਹੁਣ ਸਹਿਜੇ ਸਾਡੀ ਸਮਾਧੀ ਲੱਗ ਜਾਂਦੀ ਹੈ। ਸੋ ਘਰ ਲੱਧਾ, ਉਹ ਹਰੀ ਪਰਮੇਸ਼ਰ ਦਾ ਸਰੂਪ ਰੂਪੀ ਘਰ ਸਾਨੂੰ ਲੱਭ ਗਿਆ। ਹੁਣ ਸਹਿਜੇ ਸਮਾਧੀ ਲੱਗ ਜਾਂਦੀ ਹੈ। ਕੀਰਤਨ ਸੁਣੀਏ ਤਾਂ ਵੀ ਸਮਾਧੀ, ਕਥਾ ਸੁਣੀਏ ਤਾਂ ਵੀ ਸਮਾਧੀ, ਨਾਮ ਜਪੀਏ, ਬਾਣੀ ਪੜ੍ਹੀਏ, ਸਮਾਧੀ ਲੱਗੀ ਰਹਿੰਦੀ ਹੈ। ਗੁਰਮੁਖ ਪਿਆਰਿਆਂ ਦੀ ਫਿਰ ਸਾਧ ਸੰਗਤ ਜੀ ਸਮਾਧੀ ਵੀ ਐਸੀ ਹੁੰਦੀ ਕਈ ਕਈ ਘੰਟੇ। ਕਈ ਤਾਂ ਇੰਨੇ ਗੁਰਮੁਖ ਪਿਆਰੇ ਕਿਰਪਾ ਵਾਲੇ ਐ ਬਈ ਇੱਕ ਇੱਕ ਚੌਂਕੜੇ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਕਰ ਦਿੰਦੇ ਆ। ਮਾਝੇ ਦੇ ਅੰਦਰ ਧਾਰੀਵਾਲ ਪਿੰਡ ਆ, ਉਹ ਰੱਬ ਜੀ ਕਹਿੰਦੇ ਉਹਨਾਂ ਬਾਬਾ ਜੀ ਨੂੰ ਗੁਰਮੁਖ ਪਿਆਰੇ ਬੜੇ। 14ਵਾਂ ਅਖੰਡ ਪਾਠ ਸਾਹਿਬ ਉਹਨੇ ਹੁਣ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਇੱਕ ਚੌਂਕੜੇ ਦੇ ਵਿੱਚ 3 ਦਿਨ ਲਗਾਤਾਰ ਇੱਕੋ ਚੌਂਕੜੇ ਦੇ ਵਿੱਚ ਕਰ ਦਿੰਦੇ ਆ। ਇਹ ਸਾਧ ਸੰਗਤ ਜੀ ਉਹਨਾਂ ਨੂੰ ਲੱਭ ਪਿਆ ਹੈ ਉਹ ਨਾਮ ਦਾ ਰਸ, ਤੇ ਉਹਨਾਂ ਦੀ ਹੁਣ ਸਮੱਧਾ ਸਮਾਧੀ ਲੱਗ ਜਾਂਦੀ ਹੈ। ਵੇਖੋ, 3 ਦਿਨ ਦੀ ਸਮਾਧੀ। ਸੁਣਿਆ ਸੀ ਪੁਰਾਣੇ ਸਮੇਂ ਵਿੱਚ ਰਿਖੀ, ਜੋਗੀ, ਮੁਨੀ ਸਮਾਧੀਆਂ ਲਾਉਂਦੇ ਸੀ। ਕਹਿੰਦੇ ਜੀ ਕਲਯੁਗ ਦੇ ਵਿੱਚ ਬੜਾ ਔਖਾ ਲੱਭਣਾ, ਪਰ ਹੈਗੇ ਐ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਐਵੇਂ ਨਹੀਂ ਸੀ ਬਚਨ ਕੀਤੇ, ਨਾਮ ਰਹਿਓ ਸਾਧੂ ਰਹਿਓ। ਸਤਿਗੁਰੂ ਮਹਾਰਾਜ ਜੀ ਕਹਿੰਦੇ ਨਾਮ ਰਵੇਗਾ, ਸਾਧੂ ਰਵੇਗਾ। ਨਾਮ ਰਹਿਓ ਸਾਧੂ ਰਹਿਓ। ਸਤਿਗੁਰੂ ਜੀ ਕਹਿੰਦੇ ਨਾਮ ਵੀ ਰਵੇਗਾ, ਸਾਧੂ ਸੰਤ ਵੀ ਰਹਿਣਗੇ, ਤੀਸਰਾ ਪਰਮੇਸ਼ਰ ਰਵੇਗਾ।
ਇਸ ਕਰਕੇ ਕੋਈ ਮੁੱਕਦੇ ਨਹੀਂ ਹੈਗੇ ਪਰਮੇਸ਼ਰ ਦਾ ਨਾਮ ਜਪਣ ਵਾਲੇ, ਸਮਾਧੀਆਂ ਲਾਉਣ ਵਾਲੇ ਹੁਣ ਵੀ ਹੈਗੇ ਆ। ਕਈਆਂ ਦੀ 2 ਘੰਟੇ ਲੱਗਦੀ, ਕਈਆਂ ਦੀ 8 ਘੰਟੇ ਲੱਗਦੀ। ਇੱਧਰ ਵੇਖੋ ਗੁਰਮੁਖ ਪਿਆਰਿਆਂ ਦੀ, ਸਾਰਾ ਸਾਰਾ ਗੁਰੂ ਗ੍ਰੰਥ ਸਾਹਿਬ ਇੱਕੋ ਚੌਂਕੜੇ ਵਿੱਚ ਪੜ੍ਹ ਦਿੰਦੇ ਆ, ਸਮਾਧੀ ਹੈ। ਕਾਹਦਾ? ਹਰ ਕਾ ਨਾਮ ਆਧਾਰਾ, ਹਰੀ ਦੇ ਨਾਮ ਦਾ ਆਸਰਾ। ਕਹੁ ਨਾਨਕ ਸੁਖ ਮਾਣੇ ਰਲੀਆਂ, ਗੁਰ ਪੂਰੇ ਕਉ ਨਮਸਕਾਰਾ। ਗੁਰੂ ਅਰਜਨ ਦੇਵ ਜੀ ਕਹਿੰਦੇ, ਉਹ ਭਾਈ ਗੁਰਮੁਖ ਪਿਆਰੇ ਨਾ ਸੁੱਖ ਮਾਣਦੇ ਐ, ਰਲੀਆਂ ਖੁਸ਼ੀਆਂ ਮਾਣਦੇ ਐ। ਉਹ ਸਾਡੇ ਐਸੇ ਪੂਰੇ ਗੁਰਾਂ ਨੂੰ ਨਮਸਕਾਰ ਹੈ, ਜਾਂ ਉਹ ਕਹਿੰਦੇ ਸਾਡੇ ਗੁਰੂ ਨੂੰ ਨਮਸਕਾਰ ਹੈ, ਜਿਹਦੀ ਕਿਰਪਾ ਦੇ ਨਾਲ ਅਸੀਂ ਸੁੱਖ ਆਨੰਦ ਮਾਣਦੇ ਹਾਂ। ਸੁਣ ਸੱਜਣ ਜੀ ਮੈਡੜੇ ਮੀਤਾ ਰਾਮ। ਧੰਨ ਗੁਰੂ ਅਰਜਨ ਦੇਵ ਜੀ ਆਪਣੀ ਮੌਜ ਵਿੱਚ ਆ ਕੇ ਕਹਿ ਰਹੇ, ਹੇ ਪਰਮੇਸ਼ਰ ਜੀ, ਮੇਰੇ ਮਿੱਤਰ ਜੀ, ਸ੍ਰੇਸ਼ਟ ਸੱਜਣ, ਸ੍ਰੇਸ਼ਟ ਮਹਾਂਪੁਰਖ ਜੀ, ਤੁਸੀਂ ਹੋਰ ਕੀ ਸੁਣਨਾ ਚਾਹੁੰਦੇ ਹੋ, ਹੋਰ ਕੀ ਸੁਣਨਾ ਚਾਹੁੰਦੇ ਹੋ? ਗੁਰ ਮੰਤਰ ਸ਼ਬਦ ਸੱਚ ਦੀਤਾ ਰਾਮ। ਕਹਿੰਦੇ ਗੁਰੂ ਨੇ ਸਾਡੇ ਤੇ ਬਾਬਾ ਬੁੱਢਾ ਸਾਹਿਬ ਜੀ ਐਸੀ ਕਿਰਪਾ ਕੀਤੀ ਹੈ, ਸਾਨੂੰ ਗੁਰਮੰਤਰ ਦੇ ਦਿੱਤਾ, ਸ਼ਬਦ ਦੇ ਦਿੱਤਾ, ਸ਼ਬਦ ਦਾ ਉਪਦੇਸ਼ ਦੇ ਦਿੱਤਾ, ਸੱਚ ਦੇ ਦਿੱਤਾ, ਐਸੀ ਸਾਡੇ ਤੇ ਕਿਰਪਾ ਕੀਤੀ ਹੈ। ਸੱਚ ਸ਼ਬਦ ਧਿਆਇਆ ਮੰਗਲ ਗਾਇਆ, ਚੂਕੇ ਮਨਹੁ ਅਦੇਸਾ। ਸੱਚੇ ਸ਼ਬਦ ਨੂੰ ਧਿਆਉਣਾ ਕੀਤਾ, ਖੁਸ਼ੀਆਂ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਜਪਿਆ ਤੇ ਸਾਰੇ ਮਨ ਦੇ ਅੰਦਰੋਂ ਸ਼ੰਕੇ ਭਰਮ ਚੁੱਕੇ ਗਏ ਆ। ਗੁਰੂ ਦੇ ਨਾਲ ਮਿਲਣ ਕਰਕੇ ਸਾਧ ਸੰਗਤ ਜੀ, ਸਾਰੇ ਭਰਮ ਦੇ ਹਨੇਰੇ ਖਤਮ ਹੋ ਜਾਂਦੇ, ਸ਼ੰਕੇ ਅੰਦੇਸੇ, ਆਸਾ ਮਨਸਾ ਸਭ ਖਤਮ ਹੋ ਜਾਂਦੀਆਂ ਨੇ ਜਦੋਂ ਗੁਰੂ ਦੇ ਸ਼ਬਦ ਨੂੰ ਧਿਆਈਏ। ਸੋ ਪ੍ਰਭ ਪਾਇਆ ਕਤਹਿ ਨਾ ਜਾਇਆ, ਸਦਾ ਸਦਾ ਸੰਗ ਬੈਸਾ। ਗਰੀਬ ਨਵਾਜ ਜੀ ਕਹਿੰਦੇ, ਉਹ ਪ੍ਰਭੂ ਪਰਮੇਸ਼ਰ ਪਾ ਲਿਆ ਅਸੀਂ, ਸਦਾ ਹੀ ਨਾਲ ਸਾਡੇ ਬੈਠਾ। ਉਹ ਗੁਰਮੁਖ ਪਿਆਰੇ ਵੀ ਇਹੀਓ ਵਾਰਤਾ ਕਹਿੰਦੇ ਆ ਕਿ ਜਦੋਂ ਨਾਮ ਜਪ ਜਪ ਕੇ ਹਿਰਦੇ ਵਿੱਚ ਵਾਹਿਗੁਰੂ ਸਾਖਿਆਤ ਹੋ ਜਾਣ, ਫਿਰ ਉਹ ਨਾਲ ਹੀ ਸਦਾ ਲੱਗਦਾ ਹੈ। ਪ੍ਰਭ ਜੀ ਭਾਣਾ ਸੱਚਾ ਮਾਣਾ, ਪ੍ਰਭ ਹਰ ਧਨ ਸਹਿਜੇ ਦੀਤਾ। ਪਰਮੇਸ਼ਰ ਜੀ ਨੂੰ ਕਹਿੰਦੇ ਅਸੀਂ ਹੁਣ ਭਾ ਗਏ ਹਾਂ, ਪਰਮੇਸ਼ਰ ਦਾ ਭਾਣਾ ਮੰਨ ਲਿਆ ਏ। ਇਹ ਗੁਰਤਾ ਗੱਦੀ ਰੂਪ ਜਿਹੜੀ ਬਖਸ਼ਿਸ਼ ਹੈ ਸਾਨੂੰ ਦੇ ਦਿੱਤੀ ਹੈ ਧੰਨ ਗੁਰੂ ਰਾਮਦਾਸ ਜੀ ਨੇ, ਇਹੀਓ ਸਾਨੂੰ ਧਨ ਦੇ ਦਿੱਤਾ ਹੈ। ਕਹੋ ਨਾਨਕ ਤਿਸ ਜਨ ਬਲਿਹਾਰੀ, ਤੇਰਾ ਦਾਨ ਸਭਨੀ ਹੈ ਲੀਤਾ। ਮਹਾਰਾਜ ਜੀ ਕਹਿੰਦੇ, ਹੇ ਪਰਮੇਸ਼ਰ ਜੀ, ਤੇਰਾ ਦਾਨ ਸਭਨਾਂ ਦੇ ਦਿੱਤਾ ਹੋਇਆ ਲਿਆ ਹੈ, ਤੂੰ ਹੀ ਸਾਰਿਆਂ ਨੂੰ ਦਾਨ ਦਿੰਨਾ ਹੈ। ਦੱਦਾ ਦਾਤਾ ਏਕ ਹੈ।
ਅਸੀਂ ਤੇਰੇ ਤੋਂ ਬਲਿਹਾਰ ਕੁਰਬਾਨ ਜਾਨੇ ਉਹਨਾਂ ਜਨਾਂ ਤੋਂ ਵੀ ਜਿਨ੍ਹਾਂ ਨੂੰ ਤੂੰ ਨਾਮ ਦਾ ਦਾਨ ਦਿੰਨਾ ਹੈ। ਤਉ ਭਾਣਾ ਤਾਂ ਤ੍ਰਿਪਤ ਅਘਾਏ RAM। ਜਿਹੜੇ ਤੈਨੂੰ ਭਾਣਾ ਭਾ ਗਏ, ਉਹ ਮਹਾਰਾਜ ਸੱਚੇ ਪਾਤਸ਼ਾਹ ਤ੍ਰਿਪਤ ਹੋ ਗਏ, ਅਘਾਏ, ਰੱਜ ਗਏ ਹਨ। ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ RAM। ਉਹਨਾਂ ਦਾ ਮਹਾਰਾਜ ਜੀ ਕਹਿੰਦੇ ਮਨ ਵੀ ਠੰਡਾ ਹੋ ਗਿਆ, ਸਾਰੀ ਤ੍ਰਿਸ਼ਨਾ ਬੁਝ ਗਈ ਹੈ ਰਾਮ ਜੀ ਤੁਹਾਡੇ ਨਾਮ ਨਾਲ। ਸਿੱਖ ਸੇਵਕ ਮਨ ਥੀਆ ਠੰਡਾ, ਚੂਕੀ ਡੰਝਾ ਪਾਇਆ ਬਹੁਤ ਖਜ਼ਾਨਾ। ਕਹਿੰਦੇ ਮਨ ਉਹਨਾਂ ਦਾ ਠੰਡਾ ਹੋ ਗਿਆ। ਚੂਕੀ ਡੰਝਾ, ਜਿਹੜੀ ਸੜਨ ਵਾਲੀ ਹਿਰਦੇ ਵਿੱਚ ਤ੍ਰਿਸ਼ਨਾ ਸੀ, ਉਹ ਸਾਰੀ ਹੁਣ ਚੁੱਕੀ ਗਈ ਹੈ। ਨਾਮ ਦਾ ਖਜ਼ਾਨਾ ਉਹਨਾਂ ਪ੍ਰਾਪਤ ਕਰ ਲਿਆ ਹੈ। ਸਿੱਖ ਸੇਵਕ ਸਭ ਭੁੰਚਣ ਲੱਗੇ, ਹਉ ਸਤਿਗੁਰ ਕੈ ਕੁਰਬਾਨਾ। ਇਸ ਖਜ਼ਾਨੇ ਨੂੰ ਮਹਾਰਾਜ ਗੁਰੂ ਅਰਜਨ ਦੇਵ ਜੀ ਕਹਿੰਦੇ, ਭਾਈ ਸਾਨੂੰ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤਾ ਤੇ ਸਾਰੇ ਸਿੱਖ ਹੁਣ ਸਾਡੇ ਕੋਲੋਂ ਲੈ ਲੈ ਕੇ ਇਹ ਨਾਮ ਰੂਪੀ ਪਦਾਰਥਾਂ ਨੂੰ ਭੁੰਚਣ ਕੀ ਛਕਣ ਲੱਗ ਪਏ ਹਨ। ਅਸੀਂ ਐਸੇ ਗੁਰੂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਨਿਰਭਉ ਭਏ ਖਸਮ ਰੰਗ ਰਾਤੇ, ਜਮ ਕੀ ਤਰਾਸ ਬੁਝਾਏ। ਜਿਨ੍ਹਾਂ ਨੇ ਨਾਮ ਰੂਪੀ ਖਜ਼ਾਨਾ ਮਹਾਰਾਜ ਕਹਿੰਦੇ ਚੁੱਕਿਆ ਹੈ ਜਾਂ ਲੁੱਟਿਆ ਹੈ, ਚੱਖਿਆ ਹੈ, ਉਹ ਭੈ ਤੋਂ ਰਹਿਤ ਹੋ ਗਏ, ਖਸਮ ਮਾਲਕ ਦੇ ਰੰਗ ਵਿੱਚ ਰੰਗੇ ਗਏ। ਜਮਾਂ ਦਾ ਡਰ ਉਹਨਾਂ ਦੇ ਹਿਰਦੇ ਅੰਦਰੋਂ ਬੁਝ ਗਿਆ ਹੈ। ਨਾਨਕ ਦਾਸ ਸਦਾ ਸੰਗ ਸੇਵਕ, ਤੇਰੀ ਭਗਤ ਕਰੋ ਲਿਵ ਲਾਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਐਸੇ ਜਿਹੜੇ ਨਾਮ ਜਪਣ ਵਾਲੇ ਉਹਨਾਂ ਦੇ ਭਾਈ ਸੇਵਕ ਹੈ, ਉਹਨਾਂ ਦੇ ਨਾਲ ਹੈ, ਕਿਉਂਕਿ ਉਹ ਤੇਰੀ ਭਗਤੀ ਕਰਦੇ ਹੈ, ਲਿਵ ਲਾਉਂਦੇ ਹਨ। ਪੂਰੀ ਆਸਾ ਜੀ ਮਨਸਾ ਮੇਰੇ RAM। ਹੇ ਪਰਮੇਸ਼ਰ ਜੀ, ਸਾਡੀ ਬੁੱਧੀ ਅੰਦਰ ਸਾਰੀਆਂ ਇੱਛਾਵਾਂ ਤੁਸੀਂ ਸੰਪੂਰਨ ਕਰ ਦਿੱਤੀਆਂ ਹਨ। ਮਨਸਾ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ, ਆਸਾਂ ਪੂਰੀਆਂ ਕਰ ਦਿੱਤੀਆਂ ਹਨ। ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ RAM। ਹੇ ਪ੍ਰਭੂ ਪਰਮੇਸ਼ਰ ਜੀ, ਅਸੀਂ ਗੁਣਾਂ ਤੋਂ ਰਹਿਤ ਹਾਂ, ਸਾਰੇ ਗੁਣ ਤੇਰੇ ਹਨ। ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਸਾਰੇ ਗੁਣ ਤੇਰੇ ਆ ਪਰਮੇਸ਼ਰ ਜੀ, ਕਿਹੜੇ ਮੂੰਹ ਦੇ ਨਾਲ ਕਿਹੜੇ ਕਿਹੜੇ ਗੁਣ ਮਹਾਰਾਜ ਤੇਰੇ ਅਸੀਂ ਸ਼ਲਾਘਾ ਕਰੀਏ, ਸਲਾਹੁਣਾ ਕਰੀਏ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਤੁਸੀਂ ਮੇਰਾ ਗੁਣ ਔਗਣ ਕੋਈ ਨਹੀਂ ਵਿਚਾਰਿਆ, ਖਿਨ ਦੇ ਵਿੱਚ ਹੀ ਮਹਾਰਾਜ ਬਖਸ਼ ਲਿਆ ਆਪਣਾ ਜਾਣ ਕੇ। ਨੌ ਨਿਧ ਪਾਈ ਵੱਜੀ ਵਧਾਈ, ਵਾਜੇ ਅਨਹਦ ਤੂਰੇ। ਤੁਹਾਡੀ ਕਿਰਪਾ ਦੇ ਨਾਲ ਨਵਧਾ ਭਗਤੀ ਅਸੀਂ ਪਾ ਲਈ, ਨੌ ਨਿਧੀਆਂ ਪਾ ਲਈਆਂ, ਹਿਰਦੇ ਅੰਦਰ ਆਨੰਦ ਦੀਆਂ ਵਧਾਈਆਂ ਵੱਜ ਗਈਆਂ।
ਹੱਦ ਤੋਂ ਰਹਿਤ ਨਾਮ ਰੂਪੀ ਬਾਜੇ ਵੱਜਦੇ ਹਨ, ਤੂਰੇ ਸ਼ਹਿਨਾਈਆਂ ਵੱਜਦੇ ਹਨ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਕਹਿੰਦੇ ਅਸੀਂ ਘਰ ਦੇ ਵਿੱਚ ਹੀ ਵਰ ਸ੍ਰੇਸ਼ਟ ਪ੍ਰਭੂ ਪਰਮੇਸ਼ਰ ਪਾ ਲਿਆ, ਸਾਡੇ ਹੁਣ ਸਾਰੇ ਵਿਸੂਰੇ ਝੋਰੇ ਜਿਹੜੇ ਐ ਉਹ ਲਹਿ ਗਏ ਐ। ਇਹ ਸਾਧ ਸੰਗਤ ਜੀ ਉਹਨਾਂ ਦੀ ਅਵਸਥਾ ਮਹਾਰਾਜ ਕਥਨ ਕਰ ਰਹੇ ਐ, ਜਿਨ੍ਹਾਂ ਨੂੰ ਨਾਮ ਜਪ ਜਪ ਕੇ ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤੀ ਜ਼ਿਆਦਾ ਪ੍ਰਾਪਤੀ, ਬ੍ਰਹਮ ਗਿਆਨ ਦੀ ਪ੍ਰਾਪਤੀ ਇਤਿਆਦਿਕ ਪ੍ਰਾਪਤੀਆਂ ਹੋ ਚੁੱਕੀਆਂ ਨੇ। ਉਹਨਾਂ ਦੀ ਅਵਸਥਾ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਮੁਖ ਤੋਂ ਕਹਿ ਕੇ ਦਰਸਾਈ ਹੈ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ, ਭੁੱਲ ਗਲਤੀ ਦੀ ਖਿਮਾ। ਆਓ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਦੇ ਹਾਂ, ਕਿਉਂਕਿ ਜਿਹੜੇ ਪੁੱਛਦੇ ਰਹਿੰਦੇ ਵੀ ਨਾਮ ਜਪਣ ਨਾਲ ਕੀ ਲਾਭ ਹੋਊ, ਬਾਣੀ ਪੜ੍ਹਨ ਨਾਲ ਕੀ ਲਾਭ ਹੋਊ, ਤਾਂ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਲਾਭ ਦਰਸਾਏ ਹੈ। ਆਓ ਸਮਾਪਤੀ ਕਰੀਏ ਜੀ। ਨੌ ਨਿਧ ਪਾਈ ਵੱਜੀ ਵਾਧਾਈ, ਵਾਜੇ ਅਨਹਦ ਤੂਰੇ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।